ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਬਹੁਤ ਸੋਹਣੀ ਵੈਰਾਈਟੀ। ਵਿਦਆਊਟ ਦੁਪੱਟਾ ਵੀ ਰਹਿਣਗੇ, ਵਰਕ ਵੀ ਰਹੂਗਾ ਤੇ ਵਿਦ ਦੁਪੱਟਾ ਵੀ ਰਹਿਣਗੇ। ਤੁਸੀਂ ਵੀਡੀਓ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣੀ ਹੈ, ਕਿਉਂਕਿ ਅਲੱਗ-ਅਲੱਗ ਪ੍ਰਾਈਸ ਦੇ ਸੂਟ ਦਿਖਾਵਾਂਗੇ ਆਪਾਂ। ਹੋ ਸਕਦਾ ਵੀਡੀਓ ਅੱਜ ਰੂਟੀਨ ਨਾਲੋਂ ਲੰਬੀ ਹੋ ਜਾਏ, ਕਿਉਂਕਿ 3-4 ਦਿਨ ਹੋ ਗਏ ਜੀ ਆਪਾਂ ਰਸ਼ ਜ਼ਿਆਦਾ ਹੋਣ ਕਰਕੇ ਵੀਡੀਓ ਹੈ ਜਿਹੜੀ ਨਹੀਂ ਬਣਾ ਪਾਏ, ਕਿਉਂਕਿ ਕਾਫੀ ਲੇਟ ਹੋ ਜਾਂਦੇ ਸੀਗੇ, 11 ਵੱਜ ਜਾਂਦੇ ਸੀ, ਤਾਂ ਕਰਕੇ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਸੀ ਲੱਗਦਾ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਆਲ ਓਵਰ ਸੂਟ ਰਹਿਣਗੇ ਜੀ। ਆਹ ਵਾਲੇ ਕੱਟ 5 ਮੀਟਰ ਰਹੂਗੀ। ਇਹ ਨਾ ਜਿਹੜੇ ਵਿਦ ਮਸਲੀਨ ਦੁਪੱਟਾ ਆਉਂਦੇ ਨੇ ਜੀ, ਉਹ ਸੂਟ ਨੇ ਜੀ। ਸਿਦਕ ਕਲੈਕਸ਼ਨ ਹੈ, ਸਿਦਕ ਕਲੈਕਸ਼ਨ ਦੇ ਸੂਟ ਨੇ ਇਹ। ਤੁਹਾਨੂੰ 700 ਰੁਪਏ ਪਊਗਾ ਜੀ suit, all over suit 700 ਰੁਪਏ ਪਊਗਾ ਤੁਹਾਨੂੰ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ, ਜਿਵੇਂ ਯੈਲੋ ਕਲਰ ਆ ਗਿਆ। ਆ ਸਾਰੇ ਡਿਜ਼ਾਈਨ ਜਿੰਨੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਇਹ ਸਾਰੇ ਇਸੇ ਦੇ ਵਿੱਚ ਹੀ ਆਉਣਗੇ ਜੀ। 5-5 ਮੀਟਰ ਦੀ ਕੱਟ ਵਾਲੇ ਸੂਟ ਨੇ ਜੀ ਇਹ, ਵਿਦਆਊਟ ਦੁਪੱਟਾ ਸੂਟ ਰਹਿਣਗੇ ਜੀ। ਇਹਦੇ ਵਿੱਚ ਬਹੁਤ ਸਾਰੇ ਸੂਟ ਆਏ ਨੇ ਜੀ ਆਪਣੇ ਕੋਲ, ਤੇ ਤੁਸੀਂ ਕੀ ਹੈ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਜੀ। ਪ੍ਰਾਈਸ ਆਪਾਂ ਨੇ ਤੁਹਾਨੂੰ ਦੱਸ ਹੀ ਦਿੱਤਾ। ਹਾਂਜੀ, ਇਹ ਵਿਦਆਊਟ ਦੁਪੱਟਾ ਸੀ ਜੀ। ਇਹ ਸਿਦਕ ਨੰਬਰ ਹੈ ਜੀ, ਹੁੰਦਾ ਤਾਂ ਇਹ ਸਿਦਕ ਨੰਬਰ ਫਸਟ ਟਾਈਮ ਆਇਆ ਜੀ ਵਿਦਆਊਟ ਦੁਪੱਟਾ, ਤੇ ਹੁੰਦਾ ਤਾਂ ਇਹ ਲਗਭਗ ਪ੍ਰਿੰਸੈਸ ਵਾਂਗੂ ਹੀ ਹੈ, ਪ੍ਰਿੰਸੈਸ ਕਾਟਨ ਵਾਂਗੂ ਹੀ ਹੁੰਦਾ ਜੀ। ਹਾਂਜੀ, ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਮੂਰੀ ਵਰਕ ਵਾਲੇ ਜੀ, ਮੂਰੀ ਵਰਕ ਵਾਲੇ ਦਿਖਾਵਾਂਗੇ ਜੀ ਹੁਣ ਤੁਹਾਨੂੰ ਆਪਾਂ। ਇਹ ਮੂਰੀ ਵਰਕ ਵਾਲੇ ਸੂਟ ਨੇ ਨਾ ਜਿਹੜੇ ਆਪਣੇ ਵਿਦਆਊਟ ਦੁਪੱਟਾ ਰਹਿਣਗੇ ਜੀ। ਤੁਸੀਂ ਵੈਰਾਈਟੀ ਆਪਣਾ ਹੋਲਸੇਲ ਰਿਟੇਲ ਦੋਨੋਂ ਕੰਮ ਹੈ ਜੀ, ਤੁਸੀਂ ਸੈੱਟ ਵਾਈਜ਼ ਵੀ ਲੈ ਸਕਦੇ ਹੋ ਤੇ ਸਿੰਗਲ ਸੂਟ ਵੀ ਲੈ ਸਕਦੇ ਹੋ। ਆਪਾਂ ਵੀਡੀਓ ਦੇ ਵਿੱਚ ਪ੍ਰਾਈਸ ਓਨਲੀ ਸਿੰਗਲ ਸੂਟ ਦਾ ਦੱਸਦੇ ਹਾਂ। ਬਨੀਤ, ਮੂਰੀ ਦਿਖਾਇਓ ਮਾੜਾ ਜਿਹਾ। ਮੂਰੀ ਤੇ ਨਾ ਪੈਚ ਵਰਕ ਕਰਿਆ ਹੋਇਆ ਜੀ। ਬਾਹਲੀਆਂ ਭੈਣਾਂ ਇਹੋ ਜਿਹੀਆਂ ਹੁੰਦੀਆਂ ਨੇਗੀਆਂ ਜਿਹੜੀਆਂ ਵੱਡੇ ਫਲਾਰ ਦੇ ਜਿਹੜੇ ਵਰਕ ਵਾਲੇ ਉਹ ਪਸੰਦ ਨਹੀਂ ਕਰਦੀਆਂ। ਦੇਖੋ ਜੀ, ਮਤਲਬ ਕਿ ਬਾਹਲਾ ਜ਼ਿਆਦਾ ਉਹ ਨਹੀਂ ਕੀਤਾ ਹੋਇਆ, ਵੱਡਾ ਫੁੱਲ ਨਹੀਂ ਪਾਇਆ ਹੋਇਆ, ਛੋਟੇ ਜਿਹੇ ਫੁੱਲ ਨਾਲ ਬਹੁਤ ਸੋਹਣਾ ਬਣਾਇਆ ਹੋਇਆ। ਆਹ ਤਾਂ ਆਪਾਂ ਤੁਹਾਨੂੰ ਏਕੇ ਟੈਕਸ ਦੀ ਵੈਰਾਈਟੀ ਦਿਖਾ ਰਹੇ ਹਾਂ ਜੀ। ਏਕੇ ਟੈਕਸ ਤੋਂ ਬਿਨਾਂ ਆਪਣੇ ਕੋਲੇ ਮੂਰੀ ਵਰਕ ਵਾਲਾ BLM ਦਾ ਵੀ ਮਿਲ ਜੂਗਾ ਤੇ ਉਹਦਾ ਪ੍ਰਾਈਸ ਹੈ ਜਿਹੜਾ ਉਹ ਘੱਟ ਹੈ ਜੀ। BLM ਦਾ ਪ੍ਰਾਈਸ ਘੱਟ ਹੈਗਾ ਇਹਦੇ ਨਾਲੋਂ।
ਹਾਂਜੀ, ਆਹ ਇਸ ਦੀ ਸ਼ਰਟ ਰਹੂਗੀ ਜੀ। ਕਲਰ ਕੰਬੀਨੇਸ਼ਨ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ, ਪੈਚ ਵਰਕ ਦਾ ਇਹਦੇ ਤੇ ਕੰਮ ਕੀਤਾ ਹੋਇਆ, ਫਿਨਿਸ਼ਿੰਗ ਬਹੁਤ ਹੈ ਜੀ ਸੂਟ 'ਚ, ਬਹੁਤ ਸਫਾਈ ਨਾਲ ਕੰਮ ਕੀਤਾ ਹੋਇਆ। ਇਹਦੇ ਵਿੱਚ ਕਲਰ ਰਹਿ ਜਾਣਗੇ ਜੀ ਆਪਣੇ ਕੋਲੇ, ਇੱਕ ਤਾਂ ਆਹ ਵਾਲਾ ਆ ਗਿਆ ਫਰੋਜੀ ਕਲਰ, ਆਹ ਮਜੈਂਟਾ ਬਾਟਮ ਨਾਲ ਆ ਗਿਆ ਜੀ ਆਹ ਵਾਲਾ ਕਲਰ, ਔਰ ਇੱਕ ਇਹਦੇ ਵਿੱਚ ਰਹੂਗਾ ਜੀ ਯੈਲੋ ਕਲਰ, ਯੈਲੋ, ਪਿੰਕ, ਫਰੋਜੀ, ਬਹੁਤ ਸੋਹਣੇ ਕਲਰ ਨੇ ਜੀ। ਪ੍ਰਾਈਸ ਰਹੂਗਾ ਓਨਲੀ 1000 ਰੁਪਏ। 1000 ਰੁਪਏ ਦੇ ਵਿੱਚ ਤੁਹਾਨੂੰ ਵਿਦਆਊਟ ਦੁਪੱਟਾ ਇਹ ਸੂਟ ਮਿਲੂਗਾ ਜੀ। ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ ਜੀ। ਇੱਕ ਡਿਜ਼ਾਈਨ ਆਪਾਂ ਹੋਰ ਦਿਖਾ ਦਿੰਦੇ ਹਾਂ, ਖੋਲਦੇ ਨਹੀਂ ਹੈਗੇ ਕਿ ਤੁਹਾਨੂੰ ਬਿਨਾਂ ਖੋਲੀ ਦਿਖਾਵਾਂਗੇ ਜੀ। ਆਹ ਵੀ ਡਾਰਕ ਚਾਰਟ ਆ ਗਿਆ ਜੀ, ਇਹਦਾ ਫਲਾਵਰ ਵੀ ਉਹਦੇ ਨਾਲੋਂ ਥੋੜਾ ਜਿਹਾ ਵੱਡਾ ਆ ਗਿਆ ਜੀ। ਇਹ ਗ੍ਰੀਨ ਕਲਰ ਆ ਗਿਆ ਆਪਣੇ ਕੋਲੇ, ਪ੍ਰਿੰਟ ਤੁਹਾਨੂੰ ਦਿਖ ਹੀ ਰਿਹਾ ਜੀ। ਆਹ ਆਪਣੇ ਕੋਲੇ ਵਾਈਨ ਕਲਰ ਆ ਗਿਆ ਜੀ, ਡਾਰਕ ਵਾਈਨ, ਤੇ ਆਹ ਆਪਣੇ ਕੋਲੇ ਆ ਗਿਆ ਜੀ ਬਲੈਕ ਕਲਰ। ਤਿੰਨ ਕਲਰ ਆ ਗਏ ਜੀ। ਡਿਜ਼ਾਈਨ ਇਹਦੇ ਵਿੱਚ ਇਸ ਟਾਈਮ ਤੁਹਾਨੂੰ 12 ਮਿਲ ਜਾਣਗੇ ਜੀ, 12 ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਨੇ ਜੀ। ਇਸ ਤੋਂ ਬਾਅਦ ਤੁਹਾਨੂੰ ਮਿਲੂਗਾ ਜੀ ਆਪਣੇ ਕੋਲੋਂ ਮਸਲੀਨ ਲਾਈਨਿੰਗ ਨਹੀਂ ਆ ਰਹੀ, ਕਾਟਨ ਮਸਲੀਨ ਲਾਈਨਿੰਗ, ਉਹ ਦਿਖਾਉਂਦੇ ਆ ਜੀ ਤੁਹਾਨੂੰ ਹੁਣ। ਇਹ ਕਾਟਨ ਮਸਲੀਨ ਲਾਈਨਿੰਗ ਆ ਰਹੀ ਹੈ ਜੀ ਆਲ ਓਵਰ ਦੇ ਵਿੱਚ, ਮੈਚਿੰਗ ਦੇ ਵਿੱਚ, ਸੌਰੀ ਪਹਿਲਾਂ ਮੈਚਿੰਗ ਦੇ ਵਿੱਚ ਆਈ ਹੋਈ ਹੈ ਜੀ। ਇਹ ਬਹੁਤ ਕੰਫਰਟੇਬਲ ਬੇਸ ਹੈ ਜੀ, ਤੁਹਾਨੂੰ ਪਤਾ ਹੀ ਹੈ ਲਾਈਨਿੰਗ ਕਾਟਨ ਮਸਲੀਨ ਦਾ, ਉਵੇਂ ਆ ਡਿਜੀਟਲ ਪ੍ਰਿੰਟ ਦੇ ਵਿੱਚ ਹੈ ਜੀ। ਪ੍ਰਿੰਟ ਉਹਦਾ ਵੀ ਡਿਜੀਟਲ ਹੀ ਹੁੰਦਾ ਜਿਹੜਾ ਵਿਦਆਊਟ ਦੁਪੱਟਾ ਆਉਂਦਾ ਹੈਗਾ। ਆਹ ਇਹਦੀ ਸ਼ਰਟ ਬਣੂਗੀ ਜੀ, ਲੈਂਥ ਹੈ ਜਿਹੜੀ ਇਹਦੀ ਪ੍ਰੋਪਰ ਰਹੂਗੀ ਜੀ, ਘੱਟ ਨਹੀਂ ਹੈਗੀ, ਖੁੱਲਾ ਡੁੱਲਾ ਸੂਟ ਬਣੂਗਾ ਵਧੀਆ, ਬਾਜੂ ਰਹਿ ਜਾਣਗੀਆਂ। ਤੇ ਇਸ ਦੇ ਨਾਲ ਪਲੇਨ ਬਾਟਮ ਆਊਗੀ ਜੀ, ਕਾਟਨ ਦੀ ਬਾਟਮ ਆਊਗੀ ਜੀ ਇਹਦੇ ਨਾਲ। ਬੈਕ ਫਰੰਟ ਸੇਮ ਰਹੂਗਾ। ਦੁਪੱਟਾ ਬਹੁਤ ਜ਼ਿਆਦਾ, ਜਿੰਨੀ ਸ਼ਰਟ ਦਾ ਬੇਸ ਹੈ ਜਿਵੇਂ ਉਵੇਂ ਹੀ ਦੁਪੱਟੇ ਦਾ ਬੇਸ ਹੈ ਜੀ। ਦੁਪੱਟਾ ਵੀ ਇਹਦੇ ਵਿੱਚ ਮਸਲੀਨ ਕਾਟਨ ਦਾ ਹੀ ਹੈ, ਲਾਈਨਿੰਗ ਵਾਲਾ। ਆ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਹੈ ਜੀ, ਦੁਪੱਟਾ ਬਹੁਤ ਸੋਹਣਾ ਹੈ।
ਹਾਂਜੀ, ਇਹਦੇ ਵਿੱਚ ਆ ਪਹਿਲਾ ਕਲਰ ਆ ਗਿਆ, ਮਹਿੰਦੀ ਬਾਟਮ ਨਾਲ ਆ ਗਿਆ ਜੀ ਪਹਿਲਾ। ਸੈਕਿੰਡ ਕਲਰ ਆ ਗਿਆ ਜੀ ਇਹਦੇ ਵਿੱਚ ਔਰੇਂਜ ਬਾਟਮ ਨਾਲ, ਡਿਜ਼ਾਈਨ ਬਹੁਤ ਸੋਹਣਾ ਜੀ। ਅਗਲਾ ਕਲਰ ਆ ਗਿਆ ਜੀ ਇਸ ਦਾ ਪਿੰਕ ਬਾਟਮ ਨਾਲ ਤੇ ਅਗਲਾ ਕਲਰ ਆ ਗਿਆ ਜੀ ਇਸ ਦਾ ਮਸਟਰਡ ਬਾਟਮ ਨਾਲ। ਕਲਰ ਆ ਗਏ ਜੀ ਇਸ ਦੇ ਵਿੱਚ ਚਾਰ, ਮਹਿੰਦੀ, ਪਿੰਕ, ਮਸਟਰਡ ਤੇ ਔਰੇਂਜ। ਬਹੁਤ ਸੋਹਣੇ ਕਲਰ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਇਹਦੇ ਵਿੱਚ ਵੀ ਤੁਹਾਨੂੰ 7-8 ਡਿਜ਼ਾਈਨ ਨੇ ਜਿਹੜੇ ਆਪਣੇ ਕੋਲੋਂ ਮਿਲ ਜਾਣਗੇ ਜੀ ਇਸ ਟਾਈਮ। ਤੁਸੀਂ ਫਾਸਟ ਬੁਕਿੰਗ ਕਰਵਾਉਣ ਲਈ ਕੀ ਆਪਾਂ ਨੂੰ ਨਾਲ ਦੀ ਨਾਲ ਦੱਸ ਸਕਦੇ ਹੋ ਜੀ, ਤਾਂ ਕਿ ਤੁਹਾਨੂੰ ਘੱਟ ਪ੍ਰਾਈਸ ਤੇ ਵਧੀਆ ਵੈਰਾਈਟੀ ਹੈ ਜਿਹੜੀ ਮਿਲ ਜਾਏ। ਏਕੇ ਟੈਕਸ ਦੀ ਵੈਰਾਈਟੀ ਹੈ ਜੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ, ਇੱਕ ਆਪਣੇ ਕੋਲੇ ਆਹ ਨੰਬਰ ਆਇਆ ਜੀ, ਵਰਸ਼ਾ ਨੰਬਰ, ਵਰਸ਼ਾ ਨੰਬਰ ਆਇਆ ਜੀ। ਡਿਜ਼ਾਈਨਿੰਗ ਇਹਦੇ ਵਿੱਚ ਤੁਹਾਨੂੰ ਆਹੀ ਖੋਲ ਕੇ ਦਿਖਾਉਣੇ ਆ ਜਿਹੜਾ ਮੈਂ ਪਾ ਰੱਖਿਆ ਜੀ। ਜਿਹੜਾ ਮੈਂਨੇ ਪਾ ਰੱਖਿਆ ਨਾ, ਇਹਦੇ ਨਾਲ ਦਾ ਹੀ ਡਿਜ਼ਾਈਨ ਹੈ ਜੀ, ਬਟ ਇਹ ਵਰਸ਼ਾ ਨੰਬਰ ਹੈ, ਮੇਰੇ ਮੂਰੀ ਵਰਕ ਵਾਲਾ ਪਾਇਆ ਹੋਇਆ ਜੀ, ਇੰਨਾ ਕੀ ਫਰਕ ਹੈ, ਡਿਜ਼ਾਈਨ ਸੇਮ ਰਹੂਗੀ ਜੀ। ਆਹ ਸ਼ਰਟ ਰਹਿ ਜੂਗੀ ਜੀ ਇਹਦੇ ਵਿੱਚ, ਆਹ ਬਾਟਮ ਰਹੂਗੀ ਜੀ, ਥੋੜਾ ਜਿਹਾ ਕਲਰ ਦਾ ਫਰਕ ਹੈ ਜੀ। ਆਹ ਬਾਟਮ ਰਹਿ ਜੂਗੀ, ਆਹ ਸ਼ਰਟ ਰਹਿ ਜੂਗੀ ਤੇ ਦੁਪੱਟਾ ਆਊਗਾ ਜੀ ਇਸ ਦੇ ਨਾਲ ਮਸਲੀਨ ਦਾ, ਮਸਲੀਨ ਮੁਢਾਲ ਦਾ ਦੁਪੱਟਾ ਰਹੂਗਾ ਜੀ। ਦੁਪੱਟਾ ਬਹੁਤ ਸੋਹਣਾ ਫੋਰ ਸਾਈਡ ਦਾ, ਤੁਹਾਨੂੰ ਦਿਖਾਉਂਦੇ ਆ ਸਾਰਾ ਖੋਲ ਕੇ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ। ਸਰਦਾਰੀ ਲੁੱਕ ਵਾਲੇ ਪੀਸ ਨੇ ਜੀ, ਜਿਹੜੀਆਂ ਭੈਣਾਂ ਆਪਣੇ ਕਹਿ ਦਿੰਦੀਆਂ ਨਾ ਵੀ ਖੁੱਲੇ ਡੁੱਲੇ ਦੁਪੱਟੇ ਹੋਣ, ਇਹ ਉਹ ਚੀਜ਼ਾਂ ਨੇ ਜੀ, ਖੁੱਲੇ ਡੁੱਲੇ ਦੁਪੱਟਿਆਂ ਵਾਲੀਆਂ ਚੀਜ਼ਾਂ। ਹਾਂਜੀ, ਪ੍ਰਾਈਜ਼ ਰਹੂਗਾ ਜੀ ਇਸ ਦਾ 1350 ਰੁਪਏ, 1350 ਰੁਪਏ ਓਨਲੀ ਇਸ ਦਾ ਪ੍ਰਾਈਜ਼ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਡਿਜ਼ਾਈਨ ਨੇ ਜਿਹੜੇ ਆਪਣੇ ਕੋਲੋਂ ਮਿਲ ਜਾਣਗੇ। ਇਹਦੇ ਕਲਰ ਦਿਖਾਉਣੇ ਭੁੱਲ ਗਏ। ਆ ਇਹਦਾ ਕਲਰ ਆ ਗਿਆ ਜੀ ਫਸਟ ਜਿਹੜਾ ਆਪਾਂ ਤੁਹਾਨੂੰ ਦਿਖਾਤਾ। ਸੈਕੰਡ ਕਲਰ ਇਸ ਦਾ ਮਹਿੰਦੀ ਬਾਟਮ ਨਾਲ ਰਹੂਗਾ ਜੀ ਤੇ ਆ ਰਹੂਗਾ ਜੀ ਇਸ ਦਾ ਪਰਪਲ ਬਾਟਮ ਦੇ ਨਾਲ। ਆ ਰਹੂਗਾ ਤੀਜਾ ਕਲਰ ਇਸ ਦਾ ਪਰਪਲ ਬਾਟਮ ਦੇ ਨਾਲ। ਇਹ ਕੀ ਹੈ ਜੀ, ਜਿਹੜੇ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਾ, ਇਹ ਵਿਦਆਊਟ ਵਰਕ ਵਾਲੇ ਮੈਚਿੰਗ ਸੂਟ ਨੇ।
ਅੱਗੇ ਤੁਹਾਨੂੰ ਦਿਖਾਉਂਦੇ ਆਪਾਂ ਵਰਕ ਵਾਲਾ ਸੂਟ ਜੀ। ਵਰਕ ਵਾਲਾ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਬੇਸ ਨਾ ਤੁਸੀਂ ਦੇਖ ਕੇ ਮਤਲਬ ਵੀ ਐਵੇਂ ਕਹਿ ਦੋਗੇ ਵੀ ਇੰਨਾ ਸੋਹਣਾ ਬੇਸ। ਇਹ 4-5 ਵਾਰੀ ਰਿਪੀਟ ਆ ਗਿਆ ਜੀ ਆਪਣੇ ਕੋਲੇ, ਐਤਕੀ ਸ਼ਾਇਦ ਪੰਜਵੀਂ ਵਾਰ ਆਇਆ ਜੀ ਆਹੀ ਸੇਮ। ਇਹਦੇ ਵਿੱਚ ਕਲਰ ਵੀ ਆਹੀ ਆਉਂਦਾ ਜੀ, ਡਿਜ਼ਾਈਨਿੰਗ ਵੀ ਇਹਦੇ ਵਿੱਚ ਆਹੀ ਆਉਂਦੀ ਹੈ, ਬਟ ਆਪਣੇ ਕੋਲੇ ਵੀਡੀਓ ਦੇ ਵਿੱਚ ਦਿਖਾਉਣ ਦਾ ਮੌਕਾ ਹੀ ਨਹੀਂ ਸੀ ਮਿਲਦਾ, ਉਹ ਪਹਿਲਾਂ ਹੀ ਸੋਲਡ ਆਊਟ ਹੋ ਜਾਂਦਾ ਸੀਗਾ ਆਪਣੇ ਕੋਲੇ। ਆਹ ਸਟਾਕ ਸੀਗਾ ਜਿਹੜਾ ਅੱਜ ਆਪਣੇ ਕੋਲੇ ਬਚਿਆ ਜੀ। ਆਲ ਓਵਰ ਸੂਟ ਰਹੂਗਾ ਇਹ, ਬਹੁਤ ਸੋਹਣਾ ਜੀ ਬੇਸ ਹੈ ਇਹਦਾ, ਬਹੁਤ ਜ਼ਿਆਦਾ ਸੁਪੀਰੀਅਰ, ਇੰਨਾ ਸੌਫਟ ਕਾਟਨ, ਮਲਾਈ ਵਰਗੀ ਕਾਟਨ ਹੈ ਜੀ, ਮਲਾਈ ਵਰਗੀ। ਤੇ ਦੁਪੱਟਾ ਦੇਖੋ ਜੀ ਇਹਦਾ ਕਿੰਨਾ ਘੈਂਟ ਹੈ, ਦੁਪੱਟਾ ਦੇਖੋ, ਦੁਪੱਟਾ ਵੀ ਸੋਹਣਾ ਜੀ। ਇਹ ਨੇ ਜੀ ਆਪਣੇ ਸਰਦਾਰੀ ਲੁੱਕ ਵਾਲੇ ਪੀਸ। ਆਲ ਓਵਰ ਸੂਟ ਰਹੂਗਾ ਜੀ, ਵਿਦਆਊਟ ਲਾਈਨਿੰਗ ਬਣੂਗਾ, ਪਾਰਟੀ ਵੀਅਰ ਸੂਟ ਨੇ ਜੀ। ਪ੍ਰਾਈਸ ਰਹੂਗਾ ਜੀ 1650 ਰੁਪਏ, 1650 ਰੁਪਏ ਓਨਲੀ। ਆ ਵੀ ਬਹੁਤ ਸੋਹਣਾ ਬੇਸ ਹੈ ਜੀ, ਇਹਦੇ ਵਿੱਚ ਵੀ ਆਪਣੇ ਕੋਲੇ ਬਹੁਤ ਵਾਰੀ ਆ ਗਈ ਵੈਰਾਈਟੀ, ਬਟ ਤੁਹਾਨੂੰ ਮੈਨੂੰ ਲੱਗਦੀ ਸ਼ਾਇਦ ਇੱਕ ਵੀ ਵੀਡੀਓ 'ਚ ਆਪਾਂ ਨਹੀਂ ਪਾਈ ਇਹ ਵੈਰਾਈਟੀ। ਬੇਸ ਹੈ ਜਿਹੜਾ ਇਹਦਾ ਬਹੁਤ ਵਧੀਆ ਹੁੰਦਾ ਜੀ, ਡਿਜ਼ਾਈਨਰ ਪੀਸ ਨੇ ਬਹੁਤ ਸੋਹਣੇ, ਪਾਰਟੀ ਵੀਅਰ ਗਰਮੀ ਵਾਲੇ, ਵਿਦਆਊਟ ਲਾਈਨਿੰਗ ਬਣਨ ਵਾਲੇ, ਕੱਟ ਪ੍ਰੋਪਰ ਰਹਿੰਦੀ ਹੈ ਜੀ, ਮੈਚਿੰਗ ਸੂਟ ਰਹਿਣਗੇ। ਆ ਦੇਖੋ ਜੀ, ਆਹ ਸ਼ਰਟ ਆ ਗਈ, ਆ ਇਹਦੇ ਵਿੱਚ ਵਰਕ ਹੈ ਜੀ, ਆ ਸਾਰਾ ਵਰਕ ਕਰਿਆ ਹੋਇਆ, ਆ ਵੀ ਵਰਕ ਦੇ ਫਲਾਰ ਨੇ ਜੀ, ਮਸ਼ੀਨ ਵਰਕ ਹੈ ਜੀ। ਔਰ ਆ ਵੀ ਬੇਲ ਹੈ ਜਿਹੜੀ ਇਹ ਸਾਰੀ ਵਰਕ ਦੀ ਹੈ, ਤੇ ਔਰ ਆ ਜਿਹੜਾ ਸਾਈਡਾਂ ਤੇ ਹੈਗਾ ਇਹ ਡਿਜੀਟਲ ਪ੍ਰਿੰਟ ਹੈ ਜੀ। ਆ ਆਪਣਾ ਫਰੰਟ ਆ ਜਾਊਗਾ ਜੀ, ਆ ਆ ਜਾਣਗੀਆਂ ਬਾਜੂ, ਤੇ ਬੈਕ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਰਹੂਗੀ ਜੀ, ਸਾਰੀ ਬੈਕ ਹੀ ਐਵੇਂ ਰਹੂਗੀ ਬੇਲਾਂ ਵਾਲੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆ ਗਈ ਆਪਣੀ ਸ਼ਰਟ ਜੀ, ਕਾਟਨ ਦੀ, ਪਿਓਰ ਕਾਟਨ 100% ਬਾਟਮ ਰਹੂਗੀ ਜੀ ਇਸ ਦੀ, ਤੇ ਮਸਲੀਨ ਮੋਡਾਲ ਦਾ ਰਹੂਗਾ ਜੀ ਇਸ ਦਾ ਦੁਪੱਟਾ, ਮਸਲੀਨ ਮੋਡਾਲ ਦਾ ਰਹੂਗਾ ਜੀ ਦੁਪੱਟਾ।
ਪ੍ਰਾਈਜ਼ ਰਹੂਗਾ ਜੀ 1850 ਰੁਪਏ ਓਨਲੀ, ਓਨਲੀ 1850 ਦੇ ਵਿੱਚ ਤੁਹਾਨੂੰ ਆਹ ਵੈਰਾਈਟੀ ਹੈ ਜਿਹੜੀ ਆਪਣੇ ਕੋਲੋਂ ਮਿਲ ਜੂਗੀ ਜੀ। ਆਹ ਹੈਗਾ ਜਿਹੜਾ ਜਾਮਨੀ ਜਿਹਾ ਕਲਰ ਆ ਗਿਆ ਜੀ, ਤੇ ਆਹ ਆ ਗਿਆ ਜੀ ਪਿਸਤਾ ਗ੍ਰੀਨ ਕਲਰ, ਤੇ ਆਹ ਆ ਗਿਆ ਆਪਣੇ ਕੋਲੇ ਗ੍ਰੇ ਕਲਰ। ਇਸ ਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ ਨੇ ਜਿਹੜੇ ਮਿਲ ਜਾਣਗੇ ਜੀ। ਬਹੁਤ ਸੋਹਣੇ ਸੂਟ ਨੇ ਜੀ। ਆ ਗਿਆ ਜੀ ਆਪਣੇ ਕੋਲੇ ਪ੍ਰਿੰਸੈਸ ਮੈਚਿੰਗ। ਖੋਲ ਕੇ ਵੇਖਦੇ ਹਾਂ ਕਿ ਪ੍ਰਿੰਸੈਸ ਮੈਚਿੰਗ ਹੈਗੀ ਕਿੱਦਾਂ ਦੀ ਹੈ ਜੀ, ਮੂਰੀ ਵਰਕ ਹੈਗਾ ਕਿ ਨਹੀਂ। ਵੈਸੇ ਤਾਂ ਮਸਲੀਨ ਦੁਪੱਟੇ ਨਾਲ ਮੂਰੀ ਵਰਕ ਆ ਰਿਹਾ ਸੀਗਾ ਜੀ ਪ੍ਰਿੰਸੈਸ ਦੇ ਵਿੱਚ। ਹਾਂਜੀ, ਮੂਰੀ ਵਰਕ ਹੀ ਹੈ। ਹਾਂਜੀ, ਆਹ ਦੇਖੋ ਜੀ, ਮੂਰੀ ਵਰਕ ਹੈ ਜੀ। ਇਹਦੇ ਵਿੱਚ ਪੈਚ ਵਰਕ ਨਹੀਂ ਹੁੰਦਾ ਜੀ, ਇਹਦੇ ਵਿੱਚ ਓਨਲੀ ਥ੍ਰੈਡ ਵਰਕ ਆਉਂਦਾ ਹੈਗਾ। ਜਿਹੜਾ ਆਪਣਾ ਇਹਦੇ ਨਾਲ ਆ ਗਿਆ ਨਾ ਬਾਟਮ ਤੇ ਵਰਕ ਦੁਪੱਟੇ ਨਾਲ ਆ ਗਿਆ, ਉਹਦੇ ਵਿੱਚ ਕੀ ਹੈ, ਥ੍ਰੈਡ ਵਰਕ ਹੁੰਦਾ ਸਾਰੀ ਸ਼ਰਟ। ਆਹ ਬਾਟਮ ਥ੍ਰੈਡ ਵਰਕ ਆ ਗਈ ਜੀ, ਤੇ digital geometry print with flower ਆਪਣੇ ਕੋਲੇ ਸ਼ਰਟ ਆ ਗਈ ਜੀ। ਜਿਓਮੈਟਰੀ ਪ੍ਰਿੰਟ ਹੈ ਜੀ ਵਿਦ ਫਲਾਰ, ਬਹੁਤ ਸੋਹਣਾ ਯੈਲੋ ਕਲਰ ਆ ਗਿਆ ਜੀ ਆਪਣੇ ਕੋਲੇ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਇਸ ਦਾ ਦੁਪੱਟਾ। ਮਸਲੀਨ ਮੋਡਾਲ ਦਾ ਦੁਪੱਟਾ ਰਹੂਗਾ ਜੀ। ਦੁਪੱਟਾ ਰਹੂਗਾ 250, ਸੌਰੀ 2.5 ਮੀਟਰ ਵਾਲਾ, 2.5 ਮੀਟਰ ਵਾਲਾ ਦੁਪੱਟਾ ਰਹੂਗਾ ਜੀ। ਦੇਖੋ ਦੁਪੱਟਾ ਕਿੰਨਾ ਸੋਹਣਾ ਹੈ। ਪ੍ਰਾਈਸ ਰਹੂਗਾ ਜੀ 16.5 ਰੁਪਏ, 1650 ਰੁਪਏ ਪ੍ਰਾਈਸ ਰਹੂਗਾ, 1650, 1650, 1650। ਆ ਇਹਦੇ ਵਿੱਚ ਪਹਿਲਾ ਕਲਰ ਆ ਗਿਆ ਜੀ, ਦੂਸਰਾ ਕਲਰ ਆ ਜਾਊਗਾ ਜੀ ਬੇਬੀ ਪਿੰਕ, ਔਰ ਤੀਸਰਾ ਕਲਰ ਆ ਜਾਊਗਾ ਜੀ ਪੀਚ, ਪੀਚ ਕਲਰ, ਬਦਾਮੀ ਕਲਰ। ਬਹੁਤ ਸੋਹਣਾ ਕਲਰ ਹੈ ਜੀ, ਸਾਰੇ ਕਲਰ ਹੀ ਬਹੁਤ ਪਿਆਰੇ ਨੇ ਜੀ, ਬਹੁਤ ਸੋਹਣੇ, ਗਰਮੀ ਦੇ ਅਕੋਰਡਿੰਗ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ ਜੀ। ਹਾਂਜੀ, ਹੁਣ ਇੱਕ ਸੈੱਟ ਹੋਰ ਦਿਖਾ ਦਿੰਦੇ ਹਾਂ, ਠੀਕ ਹੈ। ਬਾਹਲੀ ਲੰਬੀ ਤਾਂ ਨਹੀਂ ਬਣੀ ਵੀਡੀਓ?
ਹਾਂਜੀ, ਆਹ ਆਪਾਂ ਬਾਹਲੀ ਲੰਬੀ ਤਾਂ ਨਹੀਂ, ਲੰਬੀ ਬਣ ਗਈ, ਚਲ ਕੋਈ ਗੱਲ ਨਹੀਂ, ਇੱਕ ਸੈੱਟ ਹੋਰ ਦਿਖਾ ਦਿੰਦੇ। ਹਾਂਜੀ, ਆਹ ਆਪਾਂ BLM ਦਾ ਤੁਹਾਨੂੰ ਦਿਖਾਉਣ ਲੱਗੇ ਹਾਂ। ਬਰੀਕ ਪ੍ਰਿੰਟ ਦਾ ਆਲ ਓਵਰ ਆਂਟੀਆਂ ਵਾਲੇ ਸੂਟ ਨੇ ਜੀ ਇਹ। ਜਿਵੇਂ ਆਂਟੀਆਂ ਕਹਿ ਦਿੰਦੀਆਂ ਨੇ ਸਾਨੂੰ ਚਾਹੀਦਾ ਆਲ ਓਵਰ ਬਰੀਕ ਬੁੱਟੀ ਦਾ ਜੀ, ਨਾ ਬੁੱਟੀ ਵੱਡੀ ਹੋਵੇ ਤੇ ਨਾ ਹੀ ਹੋਵੇ ਛੋਟੀ। ਆਲ ਓਵਰ 5 ਮੀਟਰ ਸੂਟ ਰਹੂਗਾ ਜੀ, BLM brand ਦਾ ਜੀ, ਵਿਦ ਮਸਲੀਨ ਮੋਡਾਲ ਦਾ ਦੁਪੱਟਾ ਜੀ। ਦੁਪੱਟਾ ਦੇਖੋ ਕਿੱਡਾ ਸੋਹਣਾ, ਬਹੁਤ ਜ਼ਿਆਦਾ ਹੀ ਸੋਹਣਾ ਦੁਪੱਟਾ। ਕਲਰ ਬਹੁਤ ਸੋਹਣੇ ਨੇ ਜੀ, ਸਿਆਣਿਆਂ ਵਾਲੇ ਬਹੁਤ ਸੋਹਣੇ ਕਲਰ ਨੇ, ਆਂਟੀਆਂ ਦੇ ਪਾਉਣ ਵਾਲੇ ਡਿਜ਼ਾਈਨਰ ਦੁਪੱਟਾ ਬਹੁਤ ਜ਼ਿਆਦਾ ਸੋਹਣਾ। ਪ੍ਰਾਈਸ ਰਹੂਗਾ ਜੀ 1350 ਰੁਪਏ ਓਨਲੀ, 1350 ਰੁਪਏ ਦੇ ਵਿੱਚ। ਇਹਦੇ ਵਿੱਚ ਕਲਰ ਆ ਜਾਣਗੇ ਜੀ। ਆਹ ਪਹਿਲਾ ਕਲਰ ਹੈਗਾ ਜਿਹੜਾ ਇਹ ਤੁਹਾਨੂੰ ਦਿਖ ਹੀ ਰਿਹਾ, ਔਰ ਸੈਕਿੰਡ ਕਲਰ ਹੈ ਜਿਹੜਾ ਇਸਦਾ ਗ੍ਰੇ ਆ ਗਿਆ ਜੀ, ਤੇ ਆਹ ਵਾਲਾ ਆ ਗਿਆ ਜੀ ਲਾਈਟ ਪਿਸਤਾ ਕਲਰ, ਤੇ ਆਹ ਵਾਲਾ ਆ ਗਿਆ ਜੀ ਲਾਈਟ ਪਰਪਲ ਕਲਰ। ਚਾਰ ਕਲਰ ਆ ਗਏ ਜੀ, ਚਾਰੇ ਆਪਾਂ ਨੇ ਤੁਹਾਨੂੰ ਦਿਖਾ ਦਿੱਤੇ। ਬਰੀਕ ਬੂਟੀ ਦਾ ਪ੍ਰਿੰਟ ਹੈ, ਆਲ ਓਵਰ ਸੂਟ ਰਹਿਣਗੇ। ਆਪਣੇ YouTube channel ਤੇ ਜੇ ਤੁਸੀਂ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੱਧ ਤੋਂ ਵੱਧ ਭੈਣਾਂ ਦਾ ਕੀ ਹੈ ਫਾਇਦਾ ਹੋ ਸਕੇ। ਆਪਣਾ ਕੰਮ ਹੈ ਜੀ ਹੋਲਸੇਲ ਐਂਡ ਰਿਟੇਲ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।